PUBLIC VOICE ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਸ਼ਹਿਰ ਅਹਿਮਦਗੜ੍ਹ ਤੋਂ ਇੱਕ ਅ, ਪਿਆਰ ਭਰੀਆਂ ਤੇ ਅ, ਕਹਿ ਲਈਏ ਵੱਖਰੀਆਂ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਅ, ਮਦਰਸਾ ਉਮਰ ਅ, ਫਾਰੂਕ ਅਹਿਮਦਗੜ੍ਹ ਦੇ ਵੱਲੋਂ ਇੱਕ ਜਿਹੜੀ Ambulance ਹੈ ਉਹ ਅ, ਲੋਕਾਂ ਨੂੰ, ਲੋਕਾਂ ਦੀ ਭਲਾਈ ਦੇ ਲਈ, ਅ, ਸਮਾਜ ਦੇ ਵਿੱਚ ਵਿਚਰਨ ਵਾਲੇ ਹਰ ਧਰਮ ਦੇ ਉਸ ਬੰਦੇ ਲਈ ਹੈ। ਅ, ਜੇਕਰ ਕੋਈ, ਪਰਮਾਤਮਾ ਨਾ ਕਰੇ, ਕੋਈ ਜ਼ਿੰਦਗੀ ਦੇ ਵਿੱਚ ਆਪਦਾ ਆਉਂਦੀ ਹੈ, ਬਿਪਤਾ ਆਉਂਦੀ ਹੈ, ਤਾਂ ਇਹ Ambulance ਹੈ ਜਿਹੜੀ ਫ੍ਰੀ ਆਫ ਕਾਸਟ ਉਹਨਾਂ ਨੂੰ ਮੁਹੱਈਆ ਕਰਵਾਈ ਜਾਵੇਗੀ ਤੇ ਉਹਨਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਅ, ਸਹਾਈ ਸਾਬਤ ਹੋਵੇਗੀ। ਫਿਲਹਾਲ ਕੁਝ ਹੀ ਸਮੇਂ ਦੇ ਵਿੱਚ ਸ਼ਾਹੀ ਇਮਾਮ ਪੰਜਾਬ ਨੇ ਜਿਹੜੇ ਅ, ਇਸ ਦਾ ਉਦਘਾਟਨ ਕਰਨ ਲਈ ਇਸ ਮਦਰਸੇ ਦੇ ਵਿੱਚ ਪਹੁੰਚਣ ਅ, ਜਾ ਰਹੇ ਨੇ ਫਿਲਹਾਲ ਕੁਝ ਹੀ ਸਮੇਂ ਦੇ ਵਿੱਚ, ਤੇ ਉਹਨਾਂ ਦੇ ਵੀ ਆਪਾਂ ਵਿਚਾਰ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਫਿਲਹਾਲ ਜਿਹੜਾ ਮਦਰਸਾ ਉਮਰ ਫਾਰੂਕ ਅਹਿਮਦਗੜ੍ਹ ਤੋਂ ਤਸਵੀਰਾਂ ਦੇਖ ਰਹੇ ਹੋ, ਅ, ਇਸ ਮਦਰਸੇ ਦੇ ਦੁਆਰਾ ਇਹ ਅ, ਆਮ ਲੋਕਾਂ ਲਈ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੈ, ਇਹ Ambulance ਅ, ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ। ਸ਼ਾਹੀ ਇਮਾਮ ਪਹੁੰਚਣ ਵਾਲੇ ਨੇ, ਫਿਲਹਾਲ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅਹਿਮਦਗੜ੍ਹ ਦਾ ਜਿਹੜਾ ਮਦਰਸਾ ਉਮਰ ਫਾਰੂਕ ਹੈ, ਉਹਨਾਂ ਵੱਲੋਂ ਇੱਕ Ambulance ਜਿਹੜੀ ਹੈ ਉਹ ਲਿੱਤੀ ਗਈ ਹੈ ਤਾਂ ਕਿ ਫ੍ਰੀ ਸੇਵਾ ਜਿਹੜੀ ਹੈ ਬਿਮਾਰਾਂ ਦੀ ਕੀਤੀ ਜਾ ਸਕੇ ਔਰ ਕਿਤੇ ਵੀ ਐਮਰਜੈਂਸੀ ਦੇ ਵਿੱਚ ਦੇਸ਼ ਦੇ ਲਈ, ਸਮਾਜ ਦੇ ਲਈ ਇਹਨੂੰ ਸਮਰਪਿਤ ਕੀਤਾ ਗਿਆ ਹੈ, ਨਾ ਕਿ ਕਿਸੇ ਇੱਕ ਖਾਸ ਧਰਮ ਜਾਂ ਕਿਸੇ ਤਬਕੇ ਦੇ ਲਈ। ਤੇ ਮੈਂ ਸਮਝਦਾ ਇੱਕ ਅੱਛਾ ਕਦਮ ਹੈ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਡਿਸਪੈਂਸਰੀ ਔਰ ਇੱਕ ਅੱਛਾ ਹਸਪਤਾਲ ਵੀ ਜਿਹੜਾ ਇੱਥੇ ਮਦਰਸੇ ਵੱਲੋਂ ਚਾਲੂ ਕਰ ਸਕਾਂਗੇ ਇਨਸ਼ਾਅੱਲਾ। ਔਰ ਮੈਂ ਉਮੀਦ ਕਰਦਾ ਹਾਂ ਕਿ ਜੋ ਭਾਈਚਾਰਾ ਅਹਿਮਦਗੜ੍ਹ ਦੇ ਹਿੰਦੂ ਭਰਾਵਾਂ ਨੇ, ਮੁਸਲਮਾਨ ਭਰਾਵਾਂ ਨੇ, ਸਿੱਖ ਭਰਾਵਾਂ ਨੇ, ਹੋਰ ਅਲੱਗ-ਅਲੱਗ ਜਿਹੜੇ ਤਬਕੇ ਇੱਥੇ ਰਹਿੰਦੇ ਨੇ, ਉਹਨਾਂ ਨੇ ਪੰਜਾਬ 'ਚ ਜਿਹੜੀ ਇੱਕ ਬੜੀ ਖੂਬਸੂਰਤ ਐਗਜ਼ਾਮਪਲ ਸੈੱਟ ਕੀਤੀ ਹੋਈ ਹੈ, ਇੱਕ ਮਿਸਾਲ ਕਾਇਮ ਕੀਤੀ ਹੋਈ ਹੈ ਕਿ ਅਹਿਮਦਗੜ੍ਹ ਦੇ ਵਿੱਚ ਅੱਜ ਤੱਕ ਸਾਰੇ ਮੁਹੱਬਤ ਨਾਲ ਰਹਿੰਦੇ ਨੇ ਔਰ ਇਹਨਾਂ ਦੀ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਮੇਲ ਮਿਲਾਪ ਜਿਹੜਾ ਹੈ ਬੜਾ ਗਲਵੱਕੜੀ ਵਾਲਾ ਹੈ, ਬੜੀ ਮੁਹੱਬਤ ਵਾਲਾ ਹੈ। ਖੁਸ਼ੀ ਹੋਵੇ ਜਾਂ ਗਮੀ ਹੋਵੇ, ਹਮੇਸ਼ਾ ਇਹਨਾਂ ਨੇ ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਹੈ। ਔਰ ਪ੍ਰਧਾਨ ਸਾਹਿਬ ਵੀ ਮੌਜੂਦ ਨੇ ਮੇਰੇ ਨਾਲ ਇਸ ਵੇਲੇ, ਨਗਰ ਕੌਂਸਲ ਦੇ ਵਿਕਾਸ ਜੀ, ਔਰ ਮੈਂ ਜਿੱਥੇ ਤੱਕ ਇਹਨਾਂ ਨੂੰ ਹੁਣ ਤੱਕ ਦੇਖ ਰਿਹਾ, ਬੜੀ ਖੂਬਸੂਰਤੀ ਦੇ ਨਾਲ ਇਹ ਨਗਰ ਕੌਂਸਲ ਨੂੰ ਨਹੀਂ, ਇੱਥੇ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਪਏ ਨੇ। ਮੈਂ ਉਮੀਦ ਕਰਦਾ ਹਾਂ ਕਿ ਪੰਜਾਬ ਦੇ ਇਸ ਛੋਟੇ ਜਿਹੇ ਸ਼ਹਿਰ ਅਹਿਮਦਗੜ੍ਹ ਦੀ ਜਿਹੜੀ ਇਹ ਮੁਹੱਬਤ ਦੀ ਜਿਹੜੀ ਆਵਾਜ਼ ਹੈ ਉਹ ਪੂਰੇ ਭਾਰਤ 'ਚ ਪਹੁੰਚੇਗੀ ਔਰ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਇਸ ਦੀ ਤਾਰੀਫ ਕਰਨਗੇ। ਧੰਨਵਾਦ।
ਇਮਾਮ ਸਾਹਿਬ, ਕਈ ਅ, ਅਜਿਹੇ ਲੋਕ ਹੁੰਦੇ ਨੇ ਜਿਹੜੇ ਫਿਰ ਵੀ ਅ, ਨਫ਼ਰਤਾਂ ਫੈਲਾਉਣ ਦਾ ਯਤਨ ਕਰਦੇ ਨੇ, ਉਹਨਾਂ ਲਈ ਅ, ਕੀ ਕਹੋਗੇ?
ਦੇਖੋ, ਮੈਂ ਇੱਕ ਕਹਿਣਾ ਹੁੰਦਾ ਅਕਸਰ ਗੱਲ ਮੇਰਾ ਉਹਨੂੰ ਡਾਇਲੋਗ ਹੀ ਸਮਝ ਲਓ ਕਿ ਅਗਰ ਤੁਸੀਂ ਆਨਲਾਈਨ ਦੇਖਦੇ ਹੋ ਤੇ ਹਾਲਾਤ ਬੜੇ ਖਰਾਬ ਹੈ ਔਰ ਅਗਰ ਆਫਲਾਈਨ ਦੇਖਦੇ ਹੋ, ਹਾਲਾਤ ਬੜੇ ਸੋਹਣੇ ਹੈ। ਅਸੀਂ ਆਫਲਾਈਨ ਖੜੇ, ਸਾਰੇ ਹਿੰਦੂ, ਸਿੱਖ, ਮੁਸਲਮਾਨ ਭਰਾ ਇਕੱਠੇ ਖੜੇ। ਅਗਰ ਤੁਸੀਂ ਆਨਲਾਈਨ ਹੀ ਰਹੋਗੇ ਚੌਵੀ ਘੰਟੇ ਤੇ WhatsApp, Facebook ਤੇ, ਐਂ ਲੱਗਦਾ ਕਿ ਜਿੱਦਾਂ ਪਤਾ ਨਹੀਂ ਇੱਕ ਦੂਜੇ ਦੇ ਧਰਮਾਂ ਦੇ ਖਿਲਾਫ ਜੰਗ ਸ਼ੁਰੂ ਹੋ ਚੁੱਕੀ ਹੈ। ਇਸ ਲਈ ਜ਼ਿਆਦਾ ਸਮਾਂ ਆਫਲਾਈਨ ਆਪਣੇ ਮਿੱਤਰਾਂ ਨਾਲ ਗੁਜ਼ਾਰੋ। ਅਗਰ ਕੋਈ ਬੰਦਾ ਗਲਤ ਕੰਮ ਕਰਦਾ, ਕੋਈ ਲਕੀਰ ਖਿੱਚਦਾ, ਤੇ ਉਸ ਲਕੀਰ ਨੂੰ ਮਿਟਾਉਣ ਦੀ ਬਜਾਏ ਉਹ ਤੋਂ ਲੰਬੀ ਲਕੀਰ ਖਿੱਚੋ ਜਿਹੜੀ ਮੁਹੱਬਤ ਦੀ ਹੋਵੇ, ਭਾਈਚਾਰੇ ਦੀ ਹੋਵੇ, ਤਾਂ ਕਿ ਉਹ ਬੰਦਾ ਆਪਣੇ ਕੰਮ ਤੋਂ ਪਿੱਛੇ ਹਟ ਸਕੇ।
ਇਮਾਮ ਸਾਹਿਬ, ਦੇਖਿਆ ਜਾਵੇ ਤਾਂ ਇਹ ਕੰਮ ਹੈ ਜਿਹੜਾ ਸਰਕਾਰਾਂ ਦਾ ਹੈ, ਪਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ, ਲੋਕਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਵੀ ਇਹੀ ਸੇਵਾ ਦਿੱਤੀ ਜਾਵੇ?
ਅਸਲ 'ਚ ਕੀ ਹੈ ਕਿ ਦੇਖੋ, ਪੰਜਾਬ ਦੀ ਜਿਹੜੀ ਧਰਤੀ ਹੈ, ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਹੁਣ ਤੱਕ ਪੰਜਾਬ ਨੇ ਜੋ ਕੁਝ ਦਿੱਤਾ ਹੈ, ਚਾਹੇ ਬਾਬਾ ਸ਼ੇਖ ਫਰੀਦ ਹੋਣ, ਬੁੱਲੇ ਸ਼ਾਹ ਹੋਣ, ਚਾਹੇ ਸੰਤ ਕਬੀਰ ਜੀ ਹੋਣ, ਪੰਜਾਬ ਨੇ ਲੋਕਾਂ ਨੂੰ ਇਹ ਕਿਹਾ ਕਿ ਆਪ ਅਸੀਂ ਕੁਝ ਕਰਨਾ ਹੈ। ਪੰਜਾਬੀਆਂ ਨੇ ਜਿਹੜਾ ਰੈਵੋਲੂਸ਼ਨ ਹੈ, ਇਨਕਲਾਬ ਜਿਹੜਾ ਬਰਪਾ ਕੀਤਾ ਹੈ, ਉਹ ਕਦੀ ਸਰਕਾਰਾਂ ਨੇ ਨਹੀਂ ਕੀਤਾ। ਸਰਕਾਰ ਤਾਂ ਸਿਰਫ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਸਕਦੀ ਹੈ ਜਾਂ ਜ਼ਿਆਦਾ ਜ਼ਿਆਦਾ ਕੁਝ ਹੌਸਪੀਟਲਿਟੀ, ਸਟਾਈਲ ਆਫ ਲਿਵਿੰਗ ਵਧਾਉਣ ਦੀ ਕੋਸ਼ਿਸ਼ ਕਰ ਸਕਦੀ ਹੈ, ਲੇਕਿਨ ਭਾਈਚਾਰਾ, ਦੁੱਖ ਦਰਦ ਤਾਂ ਲੋਕਾਂ ਨੇ ਆਪਸ 'ਚ ਹੀ ਵੰਡਣੇ। ਇਸ ਲਈ ਬਾਕੀ ਲੋਕਾਂ ਨੂੰ ਵੀ ਕਹਿਣਾ, ਜਿੱਦਾਂ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ 'ਚ ਤੁਸੀਂ ਮੰਦਿਰ ਟਰਸਟਾਂ 'ਚ ਜਾਓਗੇ, ਡਿਸਪੈਂਸਰੀਆਂ ਚੱਲ ਰਹੀਆਂ, ਐਂਬੂਲੈਂਸਾਂ ਬਣਾਈਆਂ ਹੋਈਆਂ, ਪ੍ਰਾਈਵੇਟ ਟਰਸਟ ਬਣਾਏ ਹੋਏ ਹੈ, ਤੇ ਇੱਕ ਅੱਛੀ ਰਿਵਾਇਤ ਹੈ, ਇਸ ਨੂੰ ਕਾਇਮ ਰੱਖਣਾ ਚਾਹੀਦਾ ਔਰ ਅੱਗੇ ਤੁਰਨਾ ਚਾਹੀਦਾ। ਕਿੰਤੂ ਪਰੰਤੂ ਦੀ ਬਜਾਏ ਪੋਜ਼ਿਟਿਵ ਵੇਵ ਦੇ ਵਿੱਚ ਸਾਨੂੰ ਸਾਰਿਆਂ ਨੂੰ ਅੱਗੇ ਜਾਣਾ ਚਾਹੀਦਾ ਇਨਸ਼ਾਅੱਲਾ।
ਹਾਂਜੀ ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਮੁਬਾਰਕ ਦਿਨ ਹੈ, ਇੱਕ Ambulance ਜਿਹੜੀ ਲੋਕਾਂ ਦੀ ਸੇਵਾ ਲਈ ਦਿੱਤੀ?
ਪਹਿਲਾਂ ਤਾਂ ਮੈਂ ਅ, ਭਰਾਵਾਂ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਇਹ ਉਪਰਾਲਾ ਕਰਿਆ, ਤੇ ਜਿਹੜਾ ਇਹ ਉਪਰਾਲਾ ਇਹ ਸ਼ਹਿਰ ਦੇ ਲਈ ਬਹੁਤ ਲਾਹੇਵੰਦ ਆ, ਕਿਉਂਕਿ ਕਈ ਵਾਰ ਸਾਡੀਆਂ ਜਿਹੜੀਆਂ ਸਰਕਾਰੀ ਸੇਵਾਵਾਂ ਨੇ ਉਹ ਨਹੀਂ ਮਿਲ ਪਾਉਂਦੀਆਂ, ਤਾਂ ਇਹ ਜਿਹੜੀ ਸੇਵਾ ਵਾ ਇਹ ਸਾਰਿਆਂ ਵਾਸਤੇ ਓਪਨ ਆ ਤੇ ਸਾਰਿਆਂ ਨੂੰ ਇਹਦਾ ਜਿਹੜਾ ਲਾਭ ਆ ਮਿਲਣਾ ਵਾ। ਤੇ ਬੜਾ ਖੁਸ਼ੀ ਵਾਲਾ ਦਿਨ ਆ, ਸਾਡੇ ਵੱਡੇ ਵੀਰ ਜੀ ਆਏ ਨੇ ਤੇ ਅ, ਬੜਾ ਪਿਆਰ ਸਤਿਕਾਰ, ਕਿਉਂਕਿ ਮੈਂ ਇਹਨਾਂ ਨੂੰ ਜਦੋਂ ਵੀ ਮਿਲਿਆ ਜਾਂ ਜਦੋਂ ਵੀ ਅਸੀਂ ਇਹਨਾਂ ਨੂੰ ਕਿਤੇ ਵੀ ਟੀਵੀ ਚੈਨਲ ਤੇ ਦੇਖਿਆ ਤਾਂ ਜਿਹੜਾ ਇਹਨਾਂ ਦਾ ਏਕਤਾ ਦਾ ਸੰਦੇਸ਼ ਆ ਹਮੇਸ਼ਾ ਹੀ ਸਮਾਜ ਦੇ ਵਿੱਚ ਉਹ ਆਉਂਦਾ ਰਿਹਾ ਤੇ ਮਿਲ ਕੇ ਬੜਾ ਵੱਡੇ ਭਰਾ ਵਾਲੀ ਫੀਲਿੰਗ ਆਉਂਦੀ ਆ, ਬਹੁਤ ਖੁਸ਼ੀ ਵਾਲਾ ਕਾ।
ਤੇ ਕਿਵੇਂ ਲੱਗਦਾ ਤੁਹਾਨੂੰ, ਪਹਿਲਾਂ ਵੀ ਇੱਕ ਵਾਰ ਅ, ਇਮਾਮ ਸਾਹਿਬ ਦੇ ਨਾਲ ਮਸਜਿਦ ਦਾ ਨੀਂਹ ਪੱਥਰ ਰੱਖਣ ਦਾ ਮੌਕਾ ਮਿਲਿਆ ਸੀ?
ਹਾਂਜੀ, ਇਦੋਂ ਵੱਡੀ ਭਾਜੀ ਮੈਨੂੰ ਲੱਗਦਾ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਐਗਜ਼ਾਮਪਲ ਨਹੀਂ ਹੋਣੀ ਕਿਤੇ ਵੀ ਕੋਈ ਹਿੰਦੂ ਬੰਦਾ ਮਸਜਿਦ ਦੀ ਨੀਂਹ ਪੱਥਰ ਰੱਖਦਾ ਹੋਵੇ, ਤੇ ਐਡਾ ਵੱਡਾ ਸਤਿਕਾਰ ਸਾਡੇ ਵਾਸਤੇ ਜੇ ਦਿੱਤਾ ਤਾਂ ਇਹਨਾਂ ਨੇ ਇੱਕ ਸਮਾਜ ਨੂੰ ਦੇਣ ਵਾਸਤੇ ਹੀ ਦਿੱਤਾ ਵਾ। ਰਖਾਉਣ ਨੂੰ ਤਾਂ ਕਿਸੇ ਹੋਰ ਤੋਂ ਵੀ ਰਖਾਈ ਜਾ ਸਕਦੀ ਸੀ, ਅਗਰ ਮੇਰੇ ਤੋਂ ਰਖਾਇਆ ਨੀਂਹ ਪੱਥਰ ਤਾਂ ਇਹ ਇੱਕ ਸਮਾਜ ਨੂੰ ਮੈਸੇਜ ਆ ਵੀ ਅਸੀਂ ਸਾਰੇ ਅਮਨ ਸ਼ਾਂਤੀ ਪਸੰਦ ਲੋਕ ਆ, ਅਸੀਂ ਅਮਨ ਸ਼ਾਂਤੀ ਚਾਹੁੰਦੇ ਆ। ਤੇ ਜਿਹੜੀਆਂ ਕੋਈ ਮੰਨ ਲਓ ਰਾਜਨੀਤਿਕ ਪਾਰਟੀਆਂ ਨੇ ਜਾਂ ਕੋਈ ਸਮਾਜ ਵਿਰੋਧੀ ਲੋਕ ਨੇ, ਇਹ ਉਹਨਾਂ ਵਾਸਤੇ ਮੈਸੇਜ ਆ, ਅਸੀਂ ਸਾਰੇ ਇੱਕ ਆ। ਹਾਂਜੀ।
ਚਾਹੋਗੇ ਤੁਸੀਂ ਅੱਜ ਦੇ ਇਸ ਨੇਕ ਉਪਰਾਲੇ ਤੇ?
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੀ ਮਦਰਸੇ ਦੀ ਟੀਮ ਆ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਤੇ ਬਾਕੀ ਸਾਡੇ ਉਸਮਾਨ ਸਾਹਿਬ ਖੜੇ ਨੇ, ਸਾਡੇ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੀ ਸ਼ਾਨ ਨੇ, ਸਾਡੀ ਕੌਮ ਦੇ ਰਹਿਨੁਮਾ ਨੇ, ਸਾਡੇ ਭਰਾ ਨੇ ਵੱਡੇ, ਤੇ ਹਰ ਚੰਗੇ ਕੰਮਾਂ ਲਈ ਅੱਗੇ ਰਹਿੰਦੇ ਨੇ, ਸਾਡੇ ਲਈ ਕੀਮਤੀ ਸਮਾਂ ਕੱਢਿਆ। ਸਾਡੇ ਪ੍ਰਧਾਨ ਜੀ ਨਗਰ ਕੌਂਸਲ ਵਿੱਕੀ ਸ਼ਰਮਾ ਜੀ, ਇਹਨਾਂ ਤੇ ਬਹੁਤ ਬਹੁਤ ਧੰਨਵਾਦ ਆ।
ਇਹ ਜਿਹੜਾ ਮੈਸੇਜ ਦਿੱਤਾ, ਇਹ ਸਾਰੀਆਂ ਸੰਸਥਾਵਾਂ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਨੇਗੀਆਂ, ਹਰ ਸਮੇਂ ਆਪਣੇ ਆਪਣੇ ਕੰਮ ਕਰਦੀਆਂ। ਉਦਾਂ ਹੀ ਸਾਡੀ ਵੀ ਡਿਊਟੀ ਬਣਦੀ ਸੀ ਸਾਡੇ ਭਾਈਚਾਰੇ ਵੱਲੋਂ, ਮਦਰਸੇ ਵੱਲੋਂ। ਇਹ Ambulance ਹੈ, ਇਹ Ambulance ਹੈ, ਜਿਵੇਂ ਭਾਜੀ ਉਹਨਾਂ ਨੇ ਦੱਸਿਆ ਸਾਰਿਆਂ ਨੇ, ਮੈਨੂੰ ਜ਼ਿਆਦਾ ਮੇਰੇ ਸੀਨੀਅਰ ਬੰਦੇ ਖੜੇ ਆ, ਮੈਂ ਬੋਲਦਾ ਵਧੀਆ ਨਹੀਂ ਲੱਗਦਾ, ਪਰ ਮੇਰੇ ਦਿਲ ਦੀ ਜੀ ਫੀਲਿੰਗ ਆ ਉਹ ਮੈਂ ਤੁਹਾਨੂੰ ਕਹਿਣੀ ਚਾਹਣਾ। ਉਹਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ Ambulance ਹਰ ਇੱਕ ਇਨਸਾਨੀਅਤ ਲਈ ਆ, ਇਨਸਾਨਾਂ ਲਈ ਆ, ਇਹ ਕਿਸੇ ਹੋਰ ਚੀਜ਼ਾਂ ਲਈ ਨਹੀਂ ਹੈਗਾ। ਕਿਸੇ ਨੂੰ ਵੀ ਜ਼ਰੂਰਤ ਆ, ਚੌਵੀ ਘੰਟੇ ਇੱਕ ਨੰਬਰ ਦਵਾਂਗੇ ਅਸੀਂ, ਆਪਣੇ ਟੀਮ ਵੱਲੋਂ ਨੰਬਰ ਦੇਣਗੇ, ਉਹ ਲਾਵਾਂਗੇ। ਕਿਸੇ ਨੂੰ ਵੀ ਚੌਵੀ ਘੰਟੇ ਜ਼ਰੂਰਤ ਪਊਗੀ, ਇਨਸ਼ਾਅੱਲਾ Ambulance ਤਿਆਰ ਖੜੀ ਰਹੂਗੀ ਹਮੇਸ਼ਾ, ਜਿੱਥੇ ਵੀ ਜ਼ਰੂਰਤ ਪਊਗੀ। ਅਸੀਂ ਹਮੇਸ਼ਾ ਕਿਸੇ ਨੂੰ ਜਵਾਬ ਨਹੀਂ, ਕਿਸੇ ਵੀ ਸ਼ਹਿਰ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਫੇਰ ਤੋਂ ਦੁਬਾਰਾ ਤੋਂ ਉਸਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹੜਾ ਇੱਕ ਨੇਕ ਕੰਮ ਕਰਨ ਲਈ ਸ਼ਹਿਰ ਦੇ ਵਿੱਚ ਆਏ ਨੇ। ਇਹ ਨਹੀਂ ਪਤਾ ਕਿਹਨੂੰ ਜ਼ਰੂਰਤ ਪੈਣੀ ਹੈ Ambulance ਦੀ, ਰੱਬ ਕਿਸੇ ਨੂੰ ਜ਼ਰੂਰਤ ਨਾ ਪਾਵੇ। ਅਗਰ ਕਿਸੇ ਨੂੰ ਪੈਂਦੀ ਵੀ ਹੈ ਤਾਂ ਤੁਹਾਨੂੰ ਹਮੇਸ਼ਾ ਅਵੇਲੇਬਲ ਮਿਲੂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Ambulance ਤੁਸੀਂ ਇਹ ਅੱਜ ਫ੍ਰੀ ਚਾਲੂ ਸ਼ੁਰੂ ਕੀਤੀ ਹੈਗੀ ਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅੱਜ ਦੇ ਦਿਹਾੜੇ ਇਹ ਜਿਹੜੀ Ambulance ਕਾਰੀ ਫੁਰਕਾਨ ਦੀ ਅਗਵਾਈ ਦੇ ਵਿੱਚ ਤੇ ਮਦਰਸਾ ਉਮਰ ਫਾਰੂਕ ਦੇ ਹੇਠਾਂ ਇਹ ਸ਼ਹਿਰ ਵਾਸਤੇ, ਅਹਿਮਦਗੜ੍ਹ ਵਾਸਤੇ, ਸਾਰੇ ਧਰਮਾਂ ਦੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਦੇ ਵਾਸਤੇ, ਜ਼ਰੂਰਤਮੰਦਾਂ ਦੇ ਵਾਸਤੇ ਇਹ ਫ੍ਰੀ ਸੇਵਾ ਜਾਰੀ ਕੀਤੀ ਗਈ ਹੈ। ਸਾਡੇ ਨਬੀ ਦਾ ਫਰਮਾਨ, ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਖੈਰੁਨ ਨਾਸ ਮਨ ਯਨਫਉਨ ਨਾਸ, ਕਿ ਲੋਕਾਂ ਦਾ ਸਭ ਤੋਂ ਬਿਹਤਰੀਨ ਸ਼ਖਸ ਉਹ ਹੈ ਜੋ ਦੂਸਰੇ ਲੋਕਾਂ ਦੇ ਜ਼ਰੂਰਤਮੰਦਾਂ ਦੇ ਕੰਮ ਆਵੇ। ਤਾਂ ਇਸ ਰੋਸ਼ਨੀ ਦੇ ਵਿੱਚ ਇਹ ਬਹੁਤ ਵੱਡਾ ਕੰਮ ਕੀਤਾ ਗਿਆ, ਬਲਕਿ ਪੰਜਾਬ ਦੀ ਤਾਰੀਖ ਦੇ ਵਿੱਚ ਕਿਸੇ ਮਦਰਸੇ ਦੇ, ਮੰਨ ਲਓ ਕਿਸੇ ਇਸਲਾਮੀ ਸੰਸਥਾ ਦੇ ਜ਼ੇਰ ਇਹਤਮਾਮ ਫ੍ਰੀ ਸੇਵਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਗਿਆ। ਇਹਦੇ ਵਾਸਤੇ ਅਸੀਂ ਕਾਰੀ ਫੁਰਕਾਨ ਸਾਹਿਬ ਤੇ ਸਾਡੇ ਮੌਲਾਨਾ ਜਾਵੇਦ ਸਾਹਿਬ, ਉਰੇ ਦੀ ਪੂਰੀ ਕਮੇਟੀ ਨੂੰ ਮੁਬਾਰਕਬਾਦ ਪੇਸ਼ ਕਰਦੇ ਹਾਂ ਔਰ ਬਹੁਤ ਖੁਸ਼ੀ ਦੀ ਗੱਲ ਹੈ।
ਅੱਜ ਜਿਹੜੀ Ambulance ਤੁਸੀਂ ਸ਼ੁਰੂ ਕੀਤੀ ਹੈ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ? ਕਿਉਂਕਿ ਹੋਰ ਸੇਵਾਵਾਂ ਬਹੁਤ ਨੇ, ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਸਰਵਿਸ ਨਹੀਂ ਸੀ, ਕਿਸ ਤਰ੍ਹਾਂ ਖਿਆਲ ਆਇਆ ਤੁਹਾਡੇ?
ये इसलिए है कि आपने अक्सर सुना होगा कि मदरसा जहाँ तक भी कायम होता है वहाँ सिर्फ मुस्लिम बच्चे पढ़ते हैं, दीनी तालीम हासिल करते हैं या असरी तालीम, दोनों तालीम हासिल करते हैं। लेकिन उस तो एक मदरसे का फ़ायदा सिर्फ मुसलमान तक ही क्यों पहुँचे, इसका फ़ायदा मुल्क के हर बाशिंदे तक पहुँचे, चाहे वो सिख हो, हिंदू हो, मुस्लिम हो, ईसाई हो, किसी भी मज़हब का कोई भी आदमी हो, उस तक इस मदरसे का फ़ायदा कैसे पहुँचे, इसके लिए सोचा गया कि एक ऐसा काम किया जाए जो सबके लिए हो, और उसके लिए ये Ambulance है जो फ्री सेवा है और ऐसे वक्त के लिए है ये फ्री सेवा। अल्लाह करे किसी को ज़रूरत इसकी पड़े ही ना, लेकिन फिर भी एक गरीब कमज़ोर ऐसा ऐसी हालत में जब अचानक किसी किसी कोई हादसा, कोई बीमारी, कोई ऐसा वक्त आ जाता है, तो उस वक्त में जब मदरसे की तरफ से फ्री में Ambulance दी जाएगी तो उसकी दिली दुआएं इस मदरसे के साथ, कमेटी के साथ और इसमें ताउन करने वाले, पैसा देने वालों को सबको मिलेगी। ये एक जज्बा था।
ਜਿਹੜੀ Ambulance ਦੀ ਸਰਵਿਸ ਸ਼ੁਰੂ ਕੀਤੀ ਗਈ ਸ਼ਹਿਰ ਦੇ ਵਿੱਚ, ਇਹ ਬਿਲਕੁਲ ਟੋਟਲੀ ਫ੍ਰੀ ਹੋਊਗੀ ਕਿ ਤੇਲ ਦਾ ਖਰਚਾ ਵੀ ਲਿਆ ਜਾਊਗਾ?
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਦੇ ਨਾਂ ਤੇ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਕਰਨ ਵਾਲਾ ਹੈ। ਇਹ Ambulance ਜਿਹੜੀ ਸੇਵਾ ਫਿਰ ਕੀਤੀ ਗਈ ਹੈ ਤੇ ਫ੍ਰੀ, ਟੋਟਲ ਫ੍ਰੀ ਹੈ, ਕਿਸੇ ਤੋਂ ਕੁਝ ਨਹੀਂ ਲਿੱਤਾ ਜਾਵੇਗਾ। ਇਹ ਮਦਰਸਾ ਉਮਰ ਫਾਰੂਕ, ਜਿਹੜਾ ਕਿ ਕਾਰੀ ਮੁਹੰਮਦ ਜੋ ਫੁਰਕਾਨ ਸਾਹਿਬ ਬੜੇ ਮਾਸ਼ਾਅੱਲਾ ਨੌਜਵਾਨ ਹੈ, ਬੜੀ ਮਿਹਨਤ ਕਰਦੇ ਹੈ ਔਰ ਇਹਨਾਂ ਦੀ ਮਿਹਨਤ ਇੱਥੇ ਨਹੀਂ ਕਿ ਪੂਰੇ ਪੰਜਾਬ ਦੇ ਅੰਦਰ ਇੱਕ ਮਿਹਨਤ ਹੈ। ਹਾਫਿਜ਼ ਅਸ਼ਰਫ ਸਾਹਿਬ ਹੈ, ਮੌਲਾਨਾ ਮੁਹੰਮਦ ਜਾਵੇਦ ਸਾਹਿਬ ਨਦਵੀ ਅੰਬਾਲਾ ਤੋਂ ਹੈ, ਮੁਫਤੀ ਸਾਹਿਬ ਹੈ। ਇਹਨਾਂ ਦਾ ਜਿਹੜਾ ਰੋਲ ਹੈ, ਬਹੁਤ ਵੱਡਾ ਰੋਲ ਹੈ। ਇਹ ਦੇਣ ਹੈ ਇਹਨਾਂ ਦੀ ਕਿ ਜਿਹੜੇ ਬੰਦੇ ਪੈਸੇ ਵਾਲਾ ਹਰ ਇੱਕ ਆਦਮੀ ਆਪਣਾ ਕਾ ਕੁਛ ਨਾ ਕੁਛ ਕਰ ਸਕਦਾ, ਲੇਕਿਨ ਗਰੀਬ ਬੰਦਾ ਜਿਹਦੇ ਕੋਲ ਪਹੁੰਚ ਨਹੀਂ ਹੈ, ਉਹ ਵਿਚਾਰਾ ਪੈਸੇ ਖਰਚ ਨਹੀਂ ਕਰ ਸਕਦਾ। ਇਹ ਕਾਰੀ ਮੁਹੰਮਦ ਜੋ ਹੈ ਫੁਰਕਾਨ ਸਾਹਿਬ, ਮੌਲਾਨਾ ਮੁਹੰਮਦ ਜਾਵੇਦ ਸਾਹਿਬ ਔਰ ਹਾਫਿਜ਼ ਮੁਹੰਮਦ ਅਸ਼ਰਫ ਸਾਹਿਬ ਨੇ ਮਿਲ ਕੇ ਇੱਕ ਬਹੁਤ ਬੜੀ ਕੁਰਬਾਨੀ ਦਿੱਤੀ ਹੈ। ਇਸ ਤੋਂ ਬੜਾ ਮੈਂ ਸਮਝਦਾ ਕੋਈ ਧਰਮ ਹੈ ਹੀ ਨਹੀਂ। ਜਿਹੜਾ ਬੰਦਾ ਇਨਸਾਨੀਅਤ ਦੇ ਨਾਲ ਪਿਆਰ ਕਰਦਾ, ਉਹ ਸਭ ਤੋਂ ਬੜਾ ਧਰਮੀ ਹੈ। ਇਸ ਤੋਂ ਬੜਾ ਕੋਈ ਧਰਮ ਨਹੀਂ ਹੋਇਆ ਕਰਦਾ, ਕਿਉਂਕਿ ਨਬੀ ਪਾਕ ਅਲੈਹਿੱਸਲਾਤੁ ਵਸਲਾਮ ਨੇ ਪੂਰੀ ਜ਼ਿੰਦਗੀ ਅੰਦਰ ਜਿਹੜੀ ਮਿਹਨਤ ਕੀਤੀ ਹੈ, ਉਹ ਹਰ ਇੱਕ ਇਨਸਾਨੀਅਤ ਦੇ ਨਾਲ ਪਿਆਰ ਕੀਤਾ ਹੈ। ਉਹਦੀ ਇੱਕ ਸਾਂਝ ਹੈ, ਉਹਦੀ ਇੱਕ ਮਿਸਾਲ ਹੈ ਜਿਹੜੀ ਕਾਰੀ ਮੁਹੰਮਦ ਫੁਰਕਾਨ ਸਾਹਿਬ, ਮੌਲਾਨਾ ਜਾਵੇਦ ਸਾਹਿਬ ਔਰ ਪੂਰੀ ਕਮੇਟੀ ਇੰਤਜ਼ਾਮੀਆ ਨੇ ਮਿਲ ਕਰਕੇ ਇਸ ਕੰਮ ਨੂੰ ਅੰਜਾਮ ਦਿੱਤਾ ਹੈ। ਸੋ ਇਹਨਾਂ ਤੋਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਔਰ ਉਮੀਦ ਕਰਦਾ ਕਿ ਇਨਸ਼ਾਅੱਲਾ ਆਇੰਦਾ ਇੱਥੇ ਚੈਰੀਟੇਬਲ ਵੀ ਇੱਕ ਹਸਪਤਾਲ ਵੀ ਬਣਾਇਆ ਜਾਵੇ। ਇਨਸ਼ਾਅੱਲਾ ਉਮੀਦ ਹੈ ਕਿ ਗਰੀਬਾਂ ਦਾ ਜਿਹੜੇ ਜ਼ਰੂਰਤ ਇੱਥੇ ਪੂਰੀ ਕੀਤੀ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੀ ਸਾਰੀ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਸਰ, ਸਾਡਾ ਜਿਹੜਾ ਮਦਰਸੇ ਦਾ ਨਜ਼ਰੀਆ, ਉਹ ਕੌਮ ਦੀ ਖਿਦਮਤ ਆ। ਜਿਹੜੀ ਇਹ ਸੇਵਾ ਅਸੀਂ ਸ਼ੁਰੂ ਕੀਤੀ ਆ, ਇਹ ਇਨਸਾਨੀਅਤ ਦੀ ਖਿਦਮਤ ਵਾਸਤੇ ਸ਼ੁਰੂ ਕੀਤੀ ਹੈ। ਔਰ ਇੱਕ ਗੱਲ ਮੈਂ ਦੱਸ ਦੇਣਾ ਚਾਹਣਾ ਕਿ ਜਿਹੜੀ ਇਹ ਖਿਦਮਤ ਸ਼ੁਰੂ ਕੀਤੀ ਹੈ, ਇਹ ਸਾਰੀ ਸੌ ਫੀਸਦ ਲਈ ਇੰਤਜ਼ਾਮੀਆ ਕਮੇਟੀ ਮਦਰਸੇ ਦੀ ਤਰਫ ਤੋਂ ਸ਼ੁਰੂ ਕੀਤੀ ਗਈ ਹੈ। ਕੁਝ ਲੋਕਾਂ ਦੇ ਜ਼ਿਹਨ ਦੇ ਵਿੱਚ ਖਿਆਲ ਹੈ ਕਿ ਕਿਸੇ ਐਮਪੀ ਲੈਂਡ ਫੰਡ ਤੋਂ ਜਾਂ ਐਮਐਲਏ ਦੀ ਫੰਡ ਤੋਂ ਜਾਂ ਬੋਰਡ ਦੀ ਤਰਫ ਤੋਂ, ਪੰਜਾਬ ਵਕਫ ਬੋਰਡ ਦੀ ਤਰਫ ਤੋਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸੌ ਫੀਸਦ ਮਦਰਸੇ ਦੀ ਇੰਤਜ਼ਾਮੀਆ ਦੀ ਤਰਫ ਤੋਂ ਅਸੀਂ ਲੋਕਾਂ ਦੀ ਸੇਵਾ ਵਾਸਤੇ ਜਿਹੜੀ ਖਿਦਮਤ ਸ਼ੁਰੂ ਕੀਤੀ ਹੈ ਔਰ ਇਨਸ਼ਾਅੱਲਾ ਇਹ ਬਗੈਰ ਅ, ਕਿਸੇ ਅ, ਅ, ਖੌਫ ਅ, ਲਾਲਚ ਤੋਂ, ਕਿਸੇ ਉਸ ਤੋਂ ਬਗੈਰ ਫਿਰ ਇਨਸ਼ਾਅੱਲਾ ਸੇਵਾ ਜਾਰੀ ਰਹੂਗੀ ਸਾਡੀ।
ਅੱਛਾ, Ambulance ਦੇ ਵਿੱਚ ਕੀ ਕੀ ਸੁਵਿਧਾਵਾਂ ਨੇ ਇਸ ਦੇ ਵਿੱਚ?
ਇਸ ਦੇ ਵਿੱਚ ਸਾਰੀ ਸੁਵਿਧਾ ਜਿਹੜੀ Ambulance ਦੇ ਅੰਦਰ ਹੋਣੀ ਚਾਹੀਦੀ ਆ, ਉਹ ਸਾਰੀ ਸੁਵਿਧਾ ਇਹਦੇ ਵਿੱਚ ਹੈਗੀ ਆ। ਅ, ਜ- ਜਿਹੜੀ ਇੱਕ ਬੇਸਿਕਲੀ ਹੋਣੀ ਚਾਹੀਦੀ, ਉਹ ਸਾਰੀ ਇਹਦੇ ਅੰਦਰ ਪੂਰੀ ਅ, ਤਿਆਰ ਕੀਤੀ।
ਤਾਂ ਇਹ ਸਨ ਸ਼ਾਹੀ ਇਮਾਮ ਪੰਜਾਬ ਅਤੇ ਅ, ਨਗਰ ਕੌਂਸਲ ਅਹਿਮਦਗੜ੍ਹ ਦੇ ਪ੍ਰਧਾਨ ਸਾਹਿਬ, ਜਿਨ੍ਹਾਂ ਦਾ ਕਹਿਣਾ ਕਿ ਇਹ ਜਿਹੜੀ Ambulance ਹੈ, ਇਹ ਆਮ ਲੋਕਾਂ ਦੇ ਲਈ ਹੈ। ਇਸ ਦਾ ਕਿਸੇ ਵੀ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ। ਅ, ਕਿਸੇ ਵੀ ਧਰਮ ਦਾ ਵਿਅਕਤੀ ਹੋਵੇ, ਹਰ ਇੱਕ ਦੇ ਲਈ ਇਹ ਅ, ਜਿਹੜੀ ਸਹਾਇਕ ਸਿੱਧ ਹੋਵੇਗੀ। ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਕਈ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਇਸ Ambulance ਦਾ ਯੋਗਦਾਨ ਹੋਣ ਵਾਲਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।